ਅੱਜ ਦੇ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਉਹੀ ਆ ਜਿਹੜਾ ਸਾਰਿਆਂ ਨੂੰ ਪਤਾ ਵਾ, ਜੱਗ ਜ਼ਾਹਿਰ ਆ ਕਿ ਵਿਜੀਲੈਂਸ ਦੀ ਅੱਜ ਰੇਡ ਪਈ ਆ ਬਿਕਰਮ ਮਜੀਠੀਆ ਦੇ ਘਰੇ। ਬਿਕਰਮ ਸਿੰਘ ਮਜੀਠੀਆ ਦੀ ਵਾਈਫ ਐਂਡ ਐਡਵੋਕੇਟ ਕਹਿ ਰਹੇ ਆ ਕਿ ਸਾਡੇ ਨਾਲ ਜੀ ਧੱਕਾ ਕੀਤਾ ਜਾ ਰਿਹਾ। ਮੈਂ ਦੋ ਲਫ਼ਜ਼ਾਂ ਦੇ ਵਿੱਚ ਪਹਿਲਾਂ ਤੇ ਉਹਨਾਂ ਨੂੰ ਆਹ ਪੁੱਛੂੰਗਾ ਕਿ ਧੱਕਾ ਆਹ ਆ ਕਿ ਧੱਕਾ ਉਹ ਸੀਗਾ ਜਿਹੜਾ ਤੁਹਾਡੇ 10 ਸਾਲ ਦੇ ਟੈਨਿਓਰ 'ਚ ਹੋਇਆ, ਜਿਹੜਾ ਤੁਹਾਡੇ ਨਾਲ ਨਹੀਂ ਸੀ ਚੱਲਦਾ, ਜਿਹੜਾ ਵੀ ਤੁਹਾਡੇ ਨਾਲ ਨਹੀਂ ਸੀ ਚੱਲਦਾ, ਉਹਦੇ ਤੇ ਫਾਜ਼ਿਲਕੇ, ਫਿਰੋਜ਼ਪੁਰ, ਦਿੱਲੀ, ਕਦੀ ਬਠਿੰਡੇ, ਕਦੀ ਕਿਤੇ ਪਰਚਾ ਹੋਇਆ ਹੁੰਦਾ ਸੀ। ਤੇ ਚੰਗਾ ਭਲਾ ਜ਼ਿਮੀਂਦਾਰ 36-36 ਕਿੱਲੇ ਵਾਲਿਆਂ ਤੇ ਤੁਸੀਂ ਚੈਨ ਸਨੈਚਿੰਗ ਦੇ ਪਰਚੇ ਕਰਾਉਂਦੇ ਰਹੇ ਜੇ। ਐਦਾਂ ਹੀ ਸਾਡੇ ਪਰਿਵਾਰ ਤੇ ਖੁਦ ਤੇ 14 ਤੋਂ ਪਰਚੇ, 15 ਪਰਚੇ ਹੋਏ ਆ ਨਜਾਇਜ਼। ਮੈਂ ਖੁਦ ਨਜਾਇਜ਼ ਜੇਲ੍ਹ ਵੇਖੀ ਆ, ਘਰੋਂ ਬੇਘਰ ਰਿਹਾ ਵਾਂ ਜੀ 6, 6.5 ਸਾਲ। ਉਹ ਨਜਾਇਜ਼ ਆ ਜਾਂ ਆਹ ਨਜਾਇਜ਼ ਆ? ਤੁਸੀਂ ਸਾਰੇ ਹੀ ਉਦੋਂ ਇੱਥੇ ਅਵੇਲੇਬਲ ਸੀਗੇ ਜਦੋਂ ਬਿਕਰਮ ਸਿੰਘ ਮਜੀਠੀਆ ਆਇਆ ਸੀਗਾ, ਉਦੋਂ ਕਿਰਾਏ ਦੀ ਕੋਠੀ ਤੇ ਰਹਿੰਦਾ ਸੀਗਾ। ਹੁਣ ਕਿੱਥੋਂ ਉਹਦੇ ਕੋਲ ਇੰਨਾ ਪੈਸਾ ਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਵੀ ਆਪਣੀਆਂ ਉਹਨੇ ਕੋਠੀਆਂ ਪਾ ਲਈਆਂ, ਦਿੱਲੀ ਦੇ ਵਿੱਚ ਫਾਰਮ ਹਾਊਸ ਖਰੀਦੇ ਆ ਅਰਬਾਂ ਖਰਬਾਂ ਦੇ। ਹੁਣ ਕਿੱਥੋਂ ਪੈਸਾ ਆ ਗਿਆ? ਉਦੋਂ ਤੇ ਇਹਨੂੰ ਕਿਹੜੀ ਗੱਡੀ ਤੇ ਆਇਆ, ਜੱਗ ਜ਼ਾਹਿਰ ਆ। 15 ਦਿਨ ਬਾਅਦ ਇਹਦੇ ਪਤਾ ਨਹੀਂ ਤਾਏ ਦਾ ਬੇਟਾ ਸੀਗਾ, ਕੌਣ ਸੀਗਾ, 1.5 ਲੱਖ ਰੁਪਇਆ ਕਿ 2 ਲੱਖ ਰੁਪਇਆ ਇਹਨੂੰ ਮਹੀਨੇ 15 ਦਿਨਾਂ ਬਾਅਦ ਪੈਂਦਾ ਸੀ ਜਾਂ 20 ਦਿਨਾਂ ਬਾਅਦ। ਇਹਨੇ ਸਾਡੇ ਜੀ ਇੱਕ ਚੇਅਰਮੈਨ ਨੇ, ਐਕਸ ਚੇਅਰਮੈਨ ਬਲਵਿੰਦਰ ਸਿੰਘ ਮੱਡਰੀ, ਉਹਨਾਂ ਦੇ 11 ਨਜਾਇਜ਼ ਪਰਚੇ ਕੀਤੇ ਆ, ਜਿਨ੍ਹਾਂ ਚੋਂ ਇੱਕ ਦਿੱਲੀ।
ਬਲਵਿੰਦਰ ਸਿੰਘ?
ਹਾਂਜੀ, ਦੋ ਫਿਰੋਜ਼ਪੁਰ, ਇੱਕ ਫਾਜ਼ਿਲਕਾ, ਸੱਤ ਅੰਮ੍ਰਿਤਸਰ। ਇੱਥੋਂ ਤੱਕ ਕਿ ਉਹਨਾਂ ਦੀ ਵਾਈਫ ਤੱਕ ਤੇ ਨਜਾਇਜ਼ ਪਰਚੇ ਕੀਤੇ ਆ ਕਿ ਮੇਰੇ ਵੱਲ ਆ ਜਾਓ, ਨਹੀਂ ਤੇ ਮੈਂ ਤੁਹਾਡੇ ਤੇ ਪਰਚੇ ਹੋਰ ਕਰੂੰਗਾ। ਉਹ ਹੁਣ ਪੁੱਛਣਾ ਚਾਹੀਦਾ ਮੈਨੂੰ, ਸਾਡੇ ਬੀਬਾ ਜੀ ਜਿਹੜੇ ਐਮਐਲਏ ਨੇ, ਬੀਬਾ ਗਨੀਵ ਕੌਰ, ਉੱਦਾਂ ਦੇ ਹਲਕੇ ਲਈ ਕਦੀ ਬੋਲੇ ਨਹੀਂ। ਅੱਜ ਉਹਨਾਂ ਨੂੰ ਨਜਾਇਜ਼ ਪਰਚਿਆਂ ਦਾ ਚੇਤਾ ਆਉਣ ਡਿਆ ਵਾ। ਨਜਾਇਜ਼ ਕੋਈ ਨਹੀਂ ਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵਾ, ਜੱਗ ਨੂੰ ਪਤਾ ਵਾ, ਸਾਰੇ ਵਰਲਡ ਨੂੰ ਪਤਾ ਵਾ ਕਿ ਇੱਥੇ ਕੁਛ ਨਜਾਇਜ਼ ਨਹੀਂ ਆ। ਜੇ ਇਹਨੇ ਕੀਤਾ ਵਾ ਤੇ ਆ ਭੁਗਤ ਰਿਹਾ ਵਾ। ਇੱਕ ਚੀਜ਼ ਦੱਸੋ, 29 ਫੋਨ ਇਹਦੇ ਘਰੋਂ ਅੱਜ ਬਰਾਮਦ ਹੋਏ ਆ। ਉਹ 29 ਫੋਨਾਂ ਦਾ ਕੀ ਕਰਦਾ ਸੀ? ਤੁਹਾਡੇ ਕੋਲ, ਕਿਸੇ ਕੋਲ ਵਿਖਾਓ ਕਿ 29 ਕੀ, ਚਲੋ ਹੱਦ ਤੋਂ ਹੱਦ ਦੋ ਫੋਨ ਹੁੰਦੇ ਆ ਕਿ ਇੱਕ ਪਰਸਨਲ ਫੋਨ ਬੰਦਾ ਰੱਖ ਲੈਂਦਾ ਵਾ ਤੇ ਇੱਕ ਫੋਨ ਰੱਖਦਾ ਵਾ ਕਿ ਸਾਰਾ ਪਬਲਿਕ।
29 ਫੋਨਾਂ ਦਾ ਕੀ ਕੰਮ ਆ? ਅੱਠ ਅੱਠ ਡਾਇਰੀਆਂ। ਹਜੇ ਆਹ ਮੈਟਰ ਖੁੱਲਿਆ ਵਾ, ਬਹੁਤ ਜਣੇ ਵਿੱਚ ਆਉਣੇ ਆ, ਵੱਡੇ ਮਗਰਮੱਛ ਆਉਣੇ ਆ। ਸਾਡੀ ਤੇ ਹੁਣ ਅਸੀਂ ਵੀ ਉਦੋਂ ਦੇ ਇੱਥੋਂ ਮੇਰੇ ਹਿਸਾਬ ਨਾਲ ਤਿੰਨ ਪੀੜ੍ਹੀਆਂ ਪਹਿਲਾਂ ਦੇ ਅਸੀਂ ਪੋਲਿਟਿਕਸ 'ਚ ਆ, ਤੇ ਸਾਡੀ ਜੋ ਸਾਡੀ ਜੱਦੀ ਜਾਇਦਾਦ ਸੀਗੀ ਉਹੀ ਆ। ਅੱਜ ਵੀ ਵੇਖ ਸਕਦੇ ਜੇ ਜਾ ਕੇ, ਇੱਕ ਫਲੋਰ ਦਾ ਘਰ ਆ, ਉੱਦਾਂ ਦਾ ਉੱਦਾਂ ਹੀ ਆ। ਕੋਈ ਅਸੀਂ ਠੱਗੀ ਮਾਰ ਕੇ ਕੋਈ ਮਹਿਲ ਨਹੀਂ ਛੱਤਿਆ, ਕੋਈ ਕੁਛ ਨਹੀਂ ਛੱਤਿਆ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹਨੂੰ ਲਾ ਲਓ ਬੀਬਾ ਜੀ ਨੂੰ ਜਾਂ ਇਹਦੇ ਐਡਵੋਕੇਟ ਸਾਹਿਬ ਨੂੰ ਇੰਨਾ ਪੁੱਛਣਾ ਚਾਹੁੰਦਾ ਕਿ ਧੱਕਾ ਇਹਦੇ ਵਿੱਚ 1% ਮੈਨੂੰ ਦੱਸ ਦੇਣ ਕਿ ਕਾਹਦਾ ਧੱਕਾ ਆ। ਹੁਣ ਜਿਹੜੇ ਬਹੁਤ ਆਪਣੇ ਆਪ ਨੂੰ ਕਹਿੰਦੇ ਅਸੀਂ ਸੱਚੇ ਆ, ਕਾਂਗਰਸ ਦੇ ਲੀਡਰ ਜਾਂ ਬੀਜੇਪੀ ਦੇ ਲੀਡਰ, ਹੁਣ ਕਿਉਂ ਬੈਕ ਕਰਨ ਦੇ ਆ ਜੀ ਇਹਨੂੰ? ਪ੍ਰਤਾਪ ਸਿੰਘ ਬਾਜਵੇ ਹੋਣੀ ਐਲਓਪੀ ਨੇ, ਉਹਨਾਂ ਨੇ ਅੱਜ ਤੱਕ ਡਰੱਗ ਦੇ ਇੰਨੇ ਮੁੱਦੇ ਹੋਏ ਆ, ਕਿਹੜੀ ਸਰਕਾਰ ਨੇ ਅੱਜ ਤੱਕ ਡਰੱਗ ਦਾ ਮੁੱਦਾ ਹਜੇ ਤੱਕ ਸੌਰਟ ਆਊਟ ਕੀਤਾ ਵਾ? ਜੇ ਕਿਸੇ ਸਰਕਾਰ ਨੇ ਸ਼ੁਰੂ ਕੀਤਾ ਤੇ ਇਹਨਾਂ ਨੂੰ ਉਹ 'ਚ ਵੀ ਪ੍ਰੋਬਲਮ ਆ ਗਈ। ਇੱਕ ਸਾਡੇ ਹਲਕੇ 'ਚ ਕੇਸ ਹੋਇਆ ਜੀ ਪਰਸੋਂ, ਡਾਕਟਰ ਸੁਖਮਨ ਕਲੀਨਿਕ ਆ ਰਾਮਦਵਾਲੀ ਮੁਸਲਮਾਨਾਂ, ਉਹਦੇ ਤੇ ਗੋਲੀਆਂ ਚੱਲੀਆਂ। ਇਹਨਾਂ ਨੇ ਉੱਤੇ ਵੀ ਪੋਲਿਟਿਕਸ ਕੀਤੀ, ਜਦ ਕਿ ਉਹਦੇ ਨਾਲ ਖੜਨ ਦੇ ਬਜਾਏ। ਮੈਂ ਅੱਜ ਗਿਆ ਵਾਂ, ਪੁਲਿਸ ਵਾਲਿਆਂ ਨਾਲ ਗੱਲ ਕੀਤੀ, ਚਾਹੇ ਪੁਲਿਸ ਬਿਜ਼ੀ ਸੀਗੀ, ਉਸੇ ਵੇਲੇ ਜਾ ਕੇ ਉਹਨੂੰ ਮੌਕੇ ਤੇ ਗਨਮੈਨ ਪ੍ਰੋਵਾਈਡ ਕਰਵਾ ਕੇ ਆਇਆ ਵਾਂ ਕਿ ਅਗਲਾ ਸੇਫ ਰਵੇ, ਉਹਦੀ ਫੈਮਿਲੀ ਆ। ਆਹ ਕਾਹਦੇ ਗਨਮੈਨ ਮੰਗਦਾ ਵਾ? ਆਹ ਵੇਖੋ, ਨਜਾਇਜ਼ ਪਰਚੇ ਕਰਾਏ ਮੇਰੇ ਤੇ। ਤੁਹਾਨੂੰ ਇਹਦੀਆਂ ਮੈਂ ਕਾਪੀਜ਼ ਕਰੂੰਗਾ ਪ੍ਰੋਵਾਈਡ।
ਕਾਹਦੇ ਕਾਹਦੇ?
ਕਾਹਦੇ ਕਾਹਦੇ ਪਰਚੇ ਪਾਏ?
ਮੇਰੇ ਤੇ ਜੀ ਜਿਹੜਾ ਨਜਾਇਜ਼ ਪਰਚਾ ਹੋਇਆ ਸੀਗਾ ਬਿਲਕੁਲ, ਉੱਦਾਂ ਮੇਰੇ ਤੇ ਦੋ ਹੋਏ ਆ, ਦੋਵੇਂ ਨਜਾਇਜ਼ ਹੋਏ ਆ। 307 ਦਾ, ਜਿੱਥੇ ਕਿ ਜੱਗ ਜ਼ਾਹਿਰ ਹੈ 45 ਜਾਣਿਆਂ ਤੇ ਪਰਚਾ ਹੋਇਆ ਸੀ, 45 ਚੋਂ 44 ਹੁਣ ਤੱਕ ਬਰੀ ਹੋ ਗਏ ਆ। ਮੈਂ ਨਹੀਂ ਸੀ ਹੋਇਆ ਕਿਉਂਕਿ ਮੈਂ ਉਦੋਂ ਪੇਸ਼ ਨਹੀਂ ਹੋਇਆ। ਉਦੋਂ ਤਾਂ ਧੱਕੇ ਨਾਲ ਮਨਾਉਂਦੇ ਹੁੰਦੇ ਸੀ ਇਹਦੇ ਆਫੀਸਰ ਕਿ ਮੰਨੋ। ਮੈਂ ਉਸ ਤੋਂ ਬਾਅਦ ਆਪ ਪੇਸ਼ ਹੋਇਆ ਸੀਗਾ, ਜੇਲ੍ਹ ਵੀ ਕੱਟੀ ਆ ਇਸ ਮੁੱਦੇ ਤੇ। ਉਹਦੇ ਵਿੱਚ ਇੰਨੇ ਸਾਰੇ ਐਕਟ ਉਹ ਲਾਏ ਸੀ ਜਿਹ 'ਚ ਬੇਲ ਨਾ ਹੋਵੇ।
ਹੁਣ ਮੇਨ ਮਕਸਦ ਕੀ ਤੁਹਾਡਾ ਪ੍ਰੈਸ ਕਾਨਫਰੰਸ?
ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਆ ਕਿ ਆਹ ਜਿਹੜਾ ਕਹਿ ਰਹੇ ਆ ਨਜਾਇਜ਼ ਪਰਚੇ ਹੋ ਰਹੇ ਆ, ਆਹ ਨਜਾਇਜ਼ ਪਰਚਿਆਂ ਦੀ ਮੇਰੇ ਕੋਲ ਕਾਪੀ ਆ। 45 ਜਾਣਿਆਂ ਤੇ ਨਜਾਇਜ਼ ਪਰਚਾ ਹੋਇਆ ਤੇ 44 ਹੁਣ ਤੱਕ ਬਰੀ ਹੋ ਗਏ, ਮੈਂ ਇਕੱਲਾ ਰਹਿ ਗਿਆ, ਮੇਰੀ 8 ਤਰੀਕ ਹੈ ਦੁਬਾਰਾ। ਆ ਮੇਰੀ ਗੱਡੀ ਤੇ ਆ ਜੀ ਅਟੈਕ ਹੋਇਆ ਸੀਗਾ, ਗੋਲੀ ਚੱਲੀ ਸੀ, 307 ਦਾ ਪਰਚਾ ਸੀਗਾ, ਬਾਅਦ ਚ ਹੋਇਆ, ਨਜਾਇਜ਼ ਅਸਲੇ ਦਾ ਹੋਇਆ।
ਆ ਮੈਨੂੰ ਓਮਾਨ ਤੇ ਪਾਕਿਸਤਾਨ ਤੋਂ ਨਜਾਇਜ਼ ਕਾਲਾਂ, ਥ੍ਰੈਟ ਕਾਲਸ ਆ ਕੇ ਕਿ ਤੈਨੂੰ ਤੇ ਤੇਰੇ ਪਿਓ ਨੂੰ ਸੋਧਾ ਲਾਉਣਾ ਵਾ ਕਿ ਪਹਿਲਾਂ ਤੇ ਬਚ ਗਏ ਜੇ ਪੁੱਤ। ਉਹ ਰਿਕਾਰਡਿੰਗ ਵੀ ਪਈ ਆ, ਉਹ ਵੀ ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰਗਾ, ਬਾਕੀ ਪੇਪਰਸ ਵੀ ਪ੍ਰੋਵਾਈਡ ਕਰ ਦੂੰਗਾ। ਆਹ ਪੁਲਿਸ ਦੀ ਰਿਪੋਰਟ ਹੈ ਜਿਨ੍ਹਾਂ ਨੇ ਅਪਰੂਵ ਕੀਤਾ, ਥਾਣਾ ਮਜੀਠਾ ਜਿਨ੍ਹਾਂ ਨੇ ਅਪਰੂਵ ਕੀਤਾ ਵਾ ਕਿ ਆ ਮੈਨੂੰ ਥ੍ਰੈਟ ਕਾਲਸ ਆਈਆਂ, ਉਹਨਾਂ ਚੋਂ ਇੱਕ ਬੰਦਾ ਜੇਲ੍ਹ 'ਚ ਵੀ ਸੀਗਾ। ਸਾਰਾ ਕੁਝ ਆ ਮੈਂ ਤੁਹਾਨੂੰ ਸਾਰੀਆਂ ਕਾਪੀਜ਼ ਪ੍ਰੋਵਾਈਡ ਕਰੂੰਗਾ। ਆ ਵੀ ਐਸਐਚਓ ਸਾਹਿਬ ਦੀ ਇੱਥੇ ਵੀ ਸਟੈਂਪ ਹੈ ਤੇ ਸਾਈਨ ਹੈ। ਆ ਜੀ ਜਦੋਂ ਗੋਲੀ ਚੱਲੀ ਆ, ਆਹ ਗੋਲੀ ਚਲਾ ਕੇ ਭੱਜੇ ਆ, ਕੈਮਰੇ ਦੇ ਵਿੱਚ ਆਏ ਆ। ਸਾਰੀਆਂ ਉਹ ਖਬਰਾਂ ਵਾ ਜਦੋਂ ਗੋਲੀ ਚੱਲੀ ਆ। ਐਸਪੀ ਸਾਹਿਬ ਆਏ ਸੀਗੇ ਸਾਡੇ ਘਰੇ, ਆ ਸਾਡੇ ਘਰੇ ਐਸਪੀ ਸਾਹਿਬ ਆਏ ਸੀਗੇ, ਠੀਕ ਹੈ ਜੀ। ਆਹ ਸਾਰੀਆਂ ਮੈਂ ਉਦੋਂ ਅਸੀਂ ਜੀ ਕਾਂਗਰਸ ਪਾਰਟੀ ਨਾਲ ਸੀਗੇ, ਅਸੀਂ ਕਾਂਗਰਸ ਪਾਰਟੀ ਨਾਲ ਸੀਗੇ। ਆਹ ਸਾਰੀਆਂ ਮੈਂ ਤੁਹਾਨੂੰ ਕਾਪੀਜ਼ ਪ੍ਰੋਵਾਈਡ ਕਰੂੰਗਾ ਜਿੰਨੀਆਂ ਵੀ ਮੇਰੇ ਕੋਲ ਹੈਗੀਆਂ। ਬਾਕੀ ਆ ਕਿ ਬਿਲਕੁਲ ਜੋ ਇਹਦੀ ਵਾਈਫ ਜਾਂ ਇਹਦਾ ਐਡਵੋਕੇਟ ਕੋਈ ਵੀ ਚੀਜ਼ ਜੋ ਵੀ ਆ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ ਵਾਂ, ਠੀਕ ਹੈ। ਕਿਸੇ ਵੀ ਚੀਜ਼ ਦੀ ਕਰਨੀ ਹੋਵੇ ਬਹਿਸ, ਐਨੀ ਟਾਈਮ ਮੇਰੇ ਨਾਲ ਕਰ ਸਕਦੇ ਆ। ਨਹੀਂ ਤੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਲੀਡਰ ਨੂੰ ਆਪਣੇ ਘਰੇ ਉਹੋ ਜਿਹੇ ਵੀ ਡਿਵਾਈਸ ਰੱਖਣੇ ਪੈਣ ਜਿਹੜੇ ਦੂਜਿਆਂ ਦੇ ਫੋਨ ਟੇਪਿੰਗ ਕਰਨ ਜਾਂ ਦੂਜਿਆਂ ਦੀ ਕੋਈ ਸੀਕਰੇਟ ਗੱਲ ਸੁਣ ਸਕਣ। ਹਰ ਇਲੈਕਸ਼ਨ 'ਚ ਇਹਦੇ ਕੋਲ ਪਤਾ ਨਹੀਂ ਕਿਵੇਂ ਵੀਡੀਓ ਆ ਜਾਂਦੀ ਜੀ ਕਿਸੇ ਨਾ ਕਿਸੇ ਦੇ ਹਸਬੈਂਡ ਵਾਈਫ ਦੀ ਜਾਂ ਕੋਈ ਨਾ ਕੋਈ।
ਹਮੇਸ਼ਾ ਹੀ ਸਰਕਾਰ ਦੇ ਖਿਲਾਫ ਬੋਲਦੇ ਰਹਿੰਦੇ ਬਿਕਰਮ ਮਜੀਠੀਆ, ਕੀ ਲੱਗਦਾ ਕਿ ਉਹਨਾਂ ਚੀਜ਼ਾਂ ਭੁਗਤਣਾ ਪੈਣਾ?
ਦੇਖੋ ਜੀ, ਸਰਕਾਰ ਦੇ ਖਿਲਾਫ ਬੋਲਣ ਦਾ ਅਸਲ ਮੇਨ ਰਾਈਟ ਤੇ ਹੁੰਦਾ ਐਲਓਪੀ ਸਾਹਿਬ ਦਾ, ਤੇ ਐਲਓਪੀ ਸਾਹਿਬ ਨੇ ਹਜੇ ਤੱਕ ਬੋਲਿਆ ਤੇ ਕੁਛ ਨਹੀਂ ਆ। ਵਾਕ ਮੇਰੇ ਹਿਸਾਬ ਨਾਲ ਸਭ ਤੋਂ ਵੱਧ ਵਿਧਾਨ ਸਭਾ ਦੇ ਵਿੱਚ ਵਾਕ ਆਊਟ ਨਹੀਂ, ਵਾਕ ਆਊਟ ਤੇ ਕਰਦੇ ਹੀ ਕਰਦੇ ਆ, ਵਾਕ ਵੀ ਸਭ ਤੋਂ ਵੱਧ ਵਿਧਾਨ ਸਭਾ 'ਚ ਉਹਨਾਂ ਹੀ ਕੀਤੀ ਆ। ਉਹਨਾਂ ਕੋਈ ਮੁੱਦਾ ਅੱਜ ਤੱਕ, ਜਿੰਨੇ ਅੱਜ ਤੱਕ ਪੰਜਾਬ ਦੇ ਮੁੱਦੇ ਸੀਗੇ, ਉਹਨਾਂ ਇੱਕ ਵੀ ਰਾਈਜ਼ ਹੋਣ ਦਿੱਤਾ? ਇੱਕ ਮੁੱਦਾ ਵੀ ਰੇਜ਼ ਨਹੀਂ ਹੋਇਆ। ਉਹਨਾਂ ਨੇ ਸਿੰਪਲ ਕੋਈ ਚੀਜ਼ ਆ, ਕਦੀ ਵਾਕ ਆਊਟ ਕਰਦੇ ਰਹੇ ਆ, ਕਦੀ ਕੋਈ ਮੁੱਦਾ ਹੁੰਦਾ ਰਿਹਾ ਵਾ। ਹੁਣ ਸਾਡੇ ਹਲਕੇ 'ਚ ਜੀ ਅਲਕੋਹਲ ਨਾਲ ਕਿੰਨੀਆਂ ਡੈਥਸ ਹੋਈਆਂ? ਸਾਰੇ ਦੇ ਸਾਰੇ ਜਿੰਨੇ ਮੇਨ ਮੁੱਖ ਸੀਗੇ, ਕੋਈ ਭੰਗਵਾਂ ਪਿੰਡ ਦਾ, ਕੋਈ ਸੋਹੀਆਂ ਪਿੰਡ ਦਾ, ਕੋਈ ਆਪਣੇ ਥਰੀਏਵਾਲ ਦਾ।
ਪਰ ਜੇ ਮਜੀਠੀਏ ਦਾ ਸੀ, ਤਾਂ ਇੰਨਾ ਚਿਰ ਉਹ ਕਿੱਦਾਂ ਕਾਰੋਬਾਰ ਚਲਾਉਂਦੇ ਰਹੇ ਤੁਹਾਡੀ ਸਰਕਾਰ 'ਚ, ਤੁਹਾਡੀ ਸਰਕਾਰ 'ਚ?
ਅਸੀਂ ਜੀ ਸਾਰਿਆਂ ਨੂੰ ਕਹਿੰਦੇ ਰਹੇ ਹਾਂ, ਵੇਖੋ, ਮੈਂ ਤਿੰਨ ਚੀਜ਼ਾਂ ਜਾਣਦਾ ਵਾਂ ਜਿਹੜੀਆਂ ਆਪਾਂ ਨੂੰ ਚੇਂਜ ਕਰਨੀਆਂ ਪੈਣੀਆਂ ਵਾ ਸਰਕਾਰ ਦੀਆਂ ਪਾਲਿਸੀਜ਼। ਇੱਕ ਕਿ ਜੇ ਕਿਸੇ ਕੋਲੋਂ ਥੋੜ੍ਹਾ ਜਿਹਾ ਵੀ ਫੜਿਆ ਜਾਂਦਾ ਨਾ, ਉਹ ਜੀ ਆ ਜਾਂਦਾ ਹਫ਼ਤੇ ਬਾਅਦ ਬਾਹਰ। ਥੋੜ੍ਹਾ ਜਿਹਾ ਵੀ ਫੜਿਆ ਜਾਂਦਾ, ਸਾਨੂੰ ਰੂਲ ਬਣਾਉਣਾ ਪੈਣਾ ਵਾ ਕਿ ਘੱਟੋ ਘੱਟ ਉਹ 6 ਮਹੀਨੇ ਅੰਦਰ ਲਾ ਕੇ ਆਵੇ। ਜਿਨ੍ਹਾਂ ਮਾਵਾਂ ਦੇ ਪੁੱਤ ਜਾਂਦੇ ਆ, ਉਹਨਾਂ ਨੂੰ ਪਤਾ ਲੱਗਦਾ ਵਾ, ਜਾਂ ਜਿਨ੍ਹਾਂ ਦੇ ਪਿਓ ਜਾਂਦੇ ਆ। ਇਹੋ ਇਹੋ ਜਿਹੇ ਪਰਿਵਾਰ ਵੀ ਅਸੀਂ ਦੇਖੇ ਸੀ।
ਪਰ ਗਏ ਤੇ ਤੁਹਾਡੀ ਸਰਕਾਰ 'ਚ ਹੀ ਹੈ ਨਾ।
ਮੈਂ ਮੰਨਦਾ ਜੀ ਸਾਡੀ ਸਰਕਾਰ 'ਚ ਗਏ ਆ, ਪਰ ਮੈਂ ਤੁਹਾਨੂੰ ਆਹ ਵੀ ਕਹਿ ਰਿਹਾ ਵਾਂ ਕਿ ਉਹਦੇ ਵਿੱਚ ਪਾਲਿਸੀਜ਼ ਚੇਂਜ ਕਰਨੀਆਂ ਪੈਣੀਆਂ ਵਾ, ਕਿਉਂਕਿ ਪਾਲਿਸੀਜ਼ ਹਜੇ ਤੱਕ ਜੋ ਗਵਰਨਮੈਂਟ ਆਫ ਇੰਡੀਆ ਦੀਆਂ ਪਾਲਿਸੀਜ਼ ਆ ਜਾਂ ਪੰਜਾਬ ਸਰਕਾਰ ਦੀਆਂ ਵੀ ਲਾ ਲਓ, ਕਿ ਸਾਨੂੰ ਆਹ ਚੀਜ਼ਾਂ ਚੇਂਜ ਕਰਨੀਆਂ ਪੈਣੀਆਂ ਵਾ ਕਿ ਜੇ ਥੋੜ੍ਹਾ ਵੀ ਫੜਿਆ ਜਾਂਦਾ ਵਾ, ਸਾਨੂੰ ਉਹਨਾਂ ਨੂੰ ਅੰਦਰ ਐਟਲੀਸਟ 6 ਮਹੀਨੇ ਲਈ ਭੇਜਣਾ ਪੈਣਾ।
ਸਰਕਾਰ ਉਹਨਾਂ ਦਾ ਕਿੰਨਾ ਕੁ ਨਸ਼ਾ ਘਟਿਆ ਮਜੀਠੇ ਦੇ ਵਿੱਚ ਆਮ ਪਾਰਟੀ ਤੋਂ?
ਮਜੀਠੇ ਦੇ ਵਿੱਚ ਜੀ ਜਿਹੜੀ ਗੱਲ ਹੈ ਕਿ ਹੁਣ ਤੱਕ 400 ਤੋਂ ਵੱਧ ਅਰੈਸਟ ਹੋ ਚੁੱਕੇ ਆ ਵੇਚਣ ਵਾਲੇ, ਚਾਹੇ ਛੋਟੇ ਲੈਵਲ ਦਾ ਹੋਵੇ, ਚਾਹੇ ਵੱਡੇ ਲੈਵਲ ਦਾ ਹੋਵੇ। ਅਸੀਂ ਮਜੀਠੇ ਦੇ ਵਿੱਚ ਉਹੋ ਜਿਹੇ ਵੀ ਬੰਦੇ, ਸਾਡੇ ਘਰ ਆ ਕੇ ਇੱਕ ਭੱਜ ਕੇ ਆ ਗਿਆ ਸੀਗਾ ਜੀ, ਉਹਨੂੰ ਮੈਂ ਗੁੱਟੋਂ ਫੜ ਕੇ ਫੜਾਇਆ ਸੀਗਾ। ਉਦੋਂ ਸਾਡੇ SHO Mohit Kumar ਹੁੰਦੇ ਸੀਗੇ। ਮੈਂ ਆਪ ਗੁੱਟੋਂ ਫੜ ਕੇ ਫੜਾਇਆ ਸੀਗਾ। ਉਹ 8 ਸਾਲ ਬਾਅਦ ਚ ਸਜ਼ਾ ਭੋਗ ਕੇ ਆਇਆ, ਆ ਕੇ ਉਹਨੇ ਫੇਰ ਕੰਮ ਸ਼ੁਰੂ ਕੀਤਾ, ਉਹ ਹੁਣ ਫੇਰ ਜੇਲ੍ਹ ਦੇ ਵਿੱਚ ਹੈ। ਵੱਡੀ ਗੱਲ ਆਹ ਆ, ਅਸੀਂ ਜੇ ਰੋਕਣ ਦੀ ਕੋਸ਼ਿਸ਼ ਕਰਦੇ ਆ, ਤੁਸੀਂ ਦੱਸ ਦਿਓ ਆਪੋਜੀਸ਼ਨ ਦੇ ਇੱਕ ਵੀ ਬੰਦੇ ਨੇ ਇਹਦੀ ਸ਼ਲਾਘਾ ਕੀਤੀ ਹੋਵੇ? ਆਪੋਜੀਸ਼ਨ ਵਾਲੇ ਅੱਜ ਤੱਕ ਇਸ ਚੀਜ਼ ਦਾ ਉਹ ਕਰਦੇ ਰਹੇ ਆ ਕਿ ਆਹ ਜੀ ਪੀਲਾ ਪੰਜਾ ਇਹਨਾਂ ਨੇ ਇੱਥੇ ਚਲਾਤਾ, ਉੱਥੇ ਚਲਾਤਾ। ਆਹ ਨਹੀਂ ਉਹਨਾਂ ਦੇਖਿਆ ਕਿ ਪੀਲਾ ਪੰਜਾ ਚਲਾਇਆ ਤੇ ਉਹ ਬਣਿਆ ਕਿੱਥੋਂ ਸੀ।
ਸਮਗਲਰਸ ਦੀ ਪ੍ਰਾਪਰਟੀ ਜਿਹੜੀ ਆ ਸੀਲ ਕੀਤੀ ਜਾਂਦੀ ਹੈ। ਬਿਕਰਮ ਮਜੀਠੀਆ ਦਾ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਜੀ ਅਰੈਸਟ ਦਾ, ਆਹੀ ਕਿਹਾ ਜਾ ਰਿਹਾ ਕਿ ਡਰੱਗ ਮਨੀ ਦੇ ਜਿਹੜੀ ਆ ਉਹਦੇ ਕਾਰਨ ਇਹਦੀ ਇੰਨੀ ਪ੍ਰਾਪਰਟੀ। ਕਿਆ ਤੁਸੀਂ ਡਿਮਾਂਡ ਕਰਦੇ ਹੋ ਕਿ ਇਸ ਮਾਮਲੇ 'ਚ ਇਹਦੀ ਪ੍ਰਾਪਰਟੀ ਜਿਹੜੀਆਂ ਫ੍ਰੀਜ਼ ਕੀਤੀਆਂ ਜਾਣ?
ਤੁਸੀਂ ਜੀ ਮੇਰੇ ਨਾਲ ਹੁਣੇ ਹੀ ਚੱਲੋ ਮਜੀਠੇ। ਪਹਿਲਾਂ ਇਹਨੇ ਕਿਸੇ ਦੇ ਨਾਮ ਤੇ ਨਾਮ ਯੂਜ਼ ਕਰਕੇ ਪ੍ਰਾਪਰਟੀ ਬਣਾਈ ਸੀਗੀ ਕੋਈ, ਬਾਅਦ 'ਚ ਇਹਦੀ ਵਾਈਫ ਦੇ ਨਾਮ ਤੇ ਸੀਗੀ। ਉੱਥੇ ਹੁਣੇ ਜਾ ਕੇ ਵੇਖੋ, ਅੱਜ ਤਾਲਾ ਲੱਗ ਚੁੱਕਿਆ ਵਾ, ਸੀਲ ਹੋ ਚੁੱਕੀ ਆ।
ਅੱਜ ਹੀ ਹੋਈ ਹੈ?
ਅੱਜ।
ਕਿੱਥੇ ਕਰਕੇ?
ਮਜੀਠੇ ਗੁਰਦੁਆਰਾ ਸਾਹਿਬ ਆ ਆਪਣਾ ਭਾਈ ਸ਼ਾਲੋ ਸਾਹਿਬ, ਬੇਅੰਤ ਸਵੀਟ ਸ਼ਾਪ ਦੇ ਸਾਹਮਣੇ ਕਲੋਨੀ ਆ, ਉੱਥੇ ਤਾਲਾ ਲੱਗਾ। ਠੀਕ ਹੈ ਜੀ।
ਵਿਜੀਲੈਂਸ ਨੇ ਸੀਲ ਕੀਤੀ?
ਹਾਂਜੀ, ਇਹਦੇ ਦਫ਼ਤਰ ਦੇ ਬਾਹਰ ਵਿਜੀਲੈਂਸ ਲੱਗੀ ਆ, ਉਹ ਉਹਨਾਂ ਨੇ ਕੰਟਰੋਲ 'ਚ ਲੈ ਲਿਆ ਵਾ। ਇੱਕ ਕਲੋਨੀ ਈਦਗਾਹ ਪਿੰਡ ਆ ਮਜੀਠੇ ਦੇ ਨਾਲ ਹੀ, ਉਹਦੇ ਨਾਲ ਹੀ ਆ, ਉਹ ਵੀ ਵਿਜੀਲੈਂਸ ਨੇ ਆਪਣੇ ਕੰਟਰੋਲ 'ਚ ਲੈ ਲਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ, ਇਹ ਜਿੱਥੋਂ ਸ਼ੁਰੂ ਹੋਇਆ ਸੀਗਾ ਨਾ, ਉੱਥੇ ਹੀ ਦੁਬਾਰਾ ਜਾਊਗਾ।
ਠੀਕ।
ਠੀਕ ਹੈ ਜੀ।